ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸ਼ਮਿੰਦਰ ਸਿੰਘ ਬੋਬੀ ਦੀ ਅਗਵਾਈ ਵਿੱਚ ਮਨਜਿੰਦਰ ਸਿੰਘ ਸਿੱਧੂ ਤੇ ਪਰਚਾ ਰੱਦ ਕਰਾਉਣ ਲਈ ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰਾਂ ਅਤੇ ਮਜ਼ਦੂਰਾਂ ਵੱਲੋਂ ਕੋਟਕਪੂਰਾ ਰੋਡ ਵਿਖੇ ਐਮਐਲਏ ਬਲਕਾਰ ਸਿੱਧੂ ਦੇ ਖਿਲਾਫ ਕੀਤੀ ਨਾਅਰੇਬਾਜ਼ੀ ਅਤੇ ਫੂਕਿਆ ਪੁਤਲਾ।
ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਯਾਰ, ਸਹੀ ਆਵਾਜ਼ ਤੋਂ ਯਾਰ। ਕੀ ਹੋਇਆ? ਪੱਤਰਕਾਰ ਭਾਈਚਾਰਾ ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ! ਪੱਤਰਕਾਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੱਤਰਕਾਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੱਤਰਕਾਰਾਂ ਭਾਈਚਾਰਾ ਜਿੰਦਾਬਾਦ, ਜਿੰਦਾਬਾਦ! ਪੱਤਰਕਾਰ ਤੇ ਕੀਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਪੱਤਰਕਾਰ ਤੇ ਪਰਚਾ ਕੀਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਪੱਤਰਕਾਰ ਤੇ ਕੀਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ!
ਮਨਜਿੰਦਰਜੀਤ ਤੇ ਪਰਚਾ ਕੀਤਾ ਰੱਦ ਕਰੋ, ਮਨਜਿੰਦਰਜੀਤ ਪੱਤਰਕਾਰ ਤੇ ਪਰਚਾ ਕੀਤਾ ਰੱਦ ਕਰੋ,
ਪੰਜਾਬ ਸਰਕਾਰ ਰੱਦ ਕਰੋ, ਰੱਦ ਕਰੋ!
ਬਲਕਾਰ ਸਿੱਧੂ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ! ਪੱਤਰਕਾਰ
ਬਲਕਾਰ ਸਿੱਧੂ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਬਲਕਾਰ ਸਿੱਧੂ ਐਮਐਲਏ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ!
ਬਲਕਾਰ ਸਿੱਧੂ ਐਮਐਲਏ ਤੇ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਝੂਠੇ ਪਰਚੇ ਦਰਜ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ! ਜੈ ਭੀਮ, ਜੈ ਭਾਰਤ। ਮੈਂ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਅਸੀਂ ਜਿਹੜਾ ਬਲਕਾਰ ਸਿੱਧੂ ਦਾ, ਤੁਹਾਨੂੰ ਪਤਾ ਪਿੱਛੇ ਇੱਕ ਪੱਤਰਕਾਰ ਨੇ ਜਿਹੜੀ ਆਡੀਓ ਚਲਾਈ ਸੀ, ਉਹਦੇ ਤੇ ਜਿਹੜਾ ਇਹਨਾਂ ਨੇ ਪੰਜਾਬ ਸਰਕਾਰ ਨੇ ਝੂਠਾ ਪਰਚਾ ਦਰਜ ਕੀਤਾ ਸੀ, ਉਹ ਰੱਦ ਕਰਾਉਣ ਦੀ ਅਸੀਂ ਮੰਗ ਕਰ ਰਹੇ ਹਾਂ। ਅਸੀਂ ਸਾਰੀਆਂ ਜਿੰਨੀਆਂ ਜਥੇਬੰਦੀਆਂ ਹੈ, ਮਜ਼ਦੂਰ ਜਾਂ ਕਿਸਾਨ ਜਾਂ ਛੋਟੇ ਦੁਕਾਨਦਾਰ, ਉਹ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਵੀ ਜਿਹੜੇ ਇਹ ਪਰਚੇ ਰੱਦ ਕਰਾਉਣ ਦੇ ਹੱਕ ਵਿੱਚ ਜਿਹੜਾ ਪੱਤਰਕਾਰ ਭਾਈਚਾਰੇ ਦੇ ਜ਼ਰੂਰ ਸਾਥ ਦਿਓ, ਤਾਂ ਕਿ ਜਿਹੜੀ ਵੀ ਕਿਸੇ ਤੇ ਮੁਸੀਬਤ ਆਉਂਦੀ ਤੇ ਸਭ ਤੋਂ ਪਹਿਲਾਂ ਜਿਹੜਾ ਪੱਤਰਕਾਰ ਹੀ ਆਪਣੇ ਨਾਲ ਸਾਥ ਦਿੰਦਾ ਹੈ। ਮੈਂ ਸਾਰੇ ਭਰਾਵਾਂ ਨੂੰ ਦੁਬਾਰਾ ਤੋਂ ਫਿਰ ਅਪੀਲ ਕਰਦਾ ਕਿ ਜਿਹੜਾ ਇਹ ਅ, ਸਾਡੇ ਪੱਤਰਕਾਰ ਭਾਈਚਾਰੇ ਤੇ ਪ- ਅ, ਜਿਹੜਾ ਪਰਚਾ ਦਰਜ ਕੀਤਾ, ਉਹਨੂੰ ਕੈਂਸਲ ਕਰਾਉਣ ਵਾਸਤੇ ਜਿੱਥੋਂ ਤੱਕ ਵੀ ਸਾਥ ਦੇਣਾ ਪਿਆ ਅਸੀਂ ਦੇਵਾਂਗੇ। ਤੇ ਜਿਹੜਾ ਕੱਲ੍ਹ ਦਾ ਜਿਹੜਾ ਸਾਡਾ ਬਠਿੰਡੇ ਦੀ ਕਾਲ ਹੈ, ਜੋ ਵੀ ਸਾਡੇ ਭਰਾ ਸਾਨੂੰ ਮੈਸੇਜ ਲਾਉਣਗੇ ਜਾਂ ਸਾਨੂੰ ਦੱਸਣਗੇ, ਅਸੀਂ ਉਹਦੇ ਤੇ ਖਰਾ ਉਤਰਾਂਗੇ। ਪਰ ਫਿਰ ਵੀ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਕਦੇ ਮਜ਼ਦੂਰਾਂ ਦੇ ਪਰਚੇ ਦਰਜ, ਕਦੇ ਕਿਸੇ ਤੇ, ਕਦੇ ਕਿਸੇ ਤੇ, ਇਸ ਤਰ੍ਹਾਂ ਸਰਕਾਰਾਂ ਨਹੀਂ ਚੱਲਦੀਆਂ। ਜੇਕਰ ਤੁਸੀਂ ਬਦਲਾਅ ਲਿਆਉਣਾ ਚਾਹੁੰਦੇ ਸੀ ਤੇ ਆਹ ਦੇਖ ਲਓ, ਤੁਹਾਡੇ ਜਿਹੜੇ ਲੀਡਰ ਕੀ ਬਦਲਾਅ ਨਹੀਂ ਲੈ ਰਹੇ, ਸਾਡੀ ਜਿਹੜੀ ਲੋਕਾਂ ਦਾ ਇਹ ਬਦਲਾ ਲੈ ਰਹੇ ਆ।
ਸ਼ਮਿੰਦਰ ਕੁਮਾਰ, ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ, ਕੋਟਕਪੂਰਾ ਰੋਡ, ਸ਼੍ਰੀ ਮੁਕਤਸਰ ਸਾਹਿਬ। ਅਸੀਂ ਅੱਜ ਕੋਟਕਪੂਰਾ ਚੌਂਕ ਦੇ ਵਿੱਚ ਐਲਾਨ ਕਰਦੇ ਹਾਂ ਵੀ ਜੇ ਮਨਿੰਦਰ ਸਿੰਘ ਤੇ ਪਰਚਾ ਜਿਹੜਾ ਨਾ ਰੱਦ ਹੋਇਆ, ਪੰਜਾਬ ਪੁਲਿਸ ਨੇ ਨਾ ਕੀਤਾ, ਤਾਂ ਅਸੀਂ ਤਿੱਖਾ ਸੰਘਰਸ਼ ਕਰਕੇ ਬਠਿੰਡੇ ਤਿੰਨ ਤਰੀਕ ਨੂੰ ਉੱਪੜ ਰਹੇ ਹਾਂ। ਇਸ ਕਰਕੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਹਿੱਸਾ ਲਈਏ, ਹੱਕ ਸੱਚ ਦੀ ਆਵਾਜ਼ ਆ ਅੱਗੇ ਲੈ ਕੇ ਜਾਈਏ। ਜੇ ਅੱਜ ਅਸੀਂ ਚੁੱਪ ਕਰਕੇ ਬਹਿ ਗਏ ਤੇ ਅੱਗੇ ਮਜ਼ਦੂਰਾਂ ਤੇ ਜ਼ੁਲਮਾਂ ਵਧਣਾ ਘਟਣਾ ਨਹੀਂਗਾ। ਇਸ ਕਰਕੇ ਸਾਰੇ ਆਜੋ, ਸਾਥ ਦਈਏ। ਧੰਨਵਾਦ।
ਸੁਖਪਾਲ ਬਰਾੜਾ ਜੀ, ਮਜ਼ਦੂਰ ਕਿਸਾਨ ਲੋਕ ਲਹਿਰ ਦਾ ਮੈਂ ਆਗੂ ਹਾਂ। ਅੱਜ ਅਸੀਂ ਸਮੂਹ ਜਿਹੜੇ ਜਥੇਬੰਦੀਆਂ, ਸਹੂਲਤ ਪਸੰਦ ਵਿਅਕਤੀਆਂ ਵੱਲੋਂ ਇੱਕ ਸੱਦਾ ਜਿਹੜਾ ਕੱਲ੍ਹ ਤਿੰਨ ਤਰੀਕ ਨੂੰ ਬਠਿੰਡੇ ਵੱਡਾ ਇਕੱਠ ਰੱਖਿਆ ਹੈ ਤੇ ਜੋ ਬਲਕਾਰ ਸਿੰਘ ਮਤਲਬ ਐਮਐਲਏ ਵੱਲੋਂ ਮਨਜਿੰਦਰ ਸਿੱਧੂ ਤੇ ਪਰਚਾ ਦਰਜ ਕਰਵਾਇਆ ਗਿਆ ਨਜਾਇਜ਼, ਉਸ ਪਰਚੇ ਨੂੰ ਰੱਦ ਕਰਨ ਦੀ ਅਸੀਂ ਮੰਗ ਕੀਤੀ ਹੈ ਤੇ ਕੱਲ੍ਹ ਨੂੰ ਵੱਡਾ ਸਮਰਥਨ ਅਸੀਂ ਉਸ ਇਕੱਠ ਨੂੰ ਦੇ ਰਹੇ ਹਾਂ। ਸੋ ਨਾਲ ਜੁੜ ਕੇ ਅੱਜ ਮੁਕਤਸਰ ਦੇ ਸਮੂਹ ਇਨਸਾਫ ਪਸੰਦ ਲੋਕਾਂ ਨੂੰ, ਜਥੇਬੰਦੀਆਂ ਨੂੰ, ਵੱਖ-ਵੱਖ ਜਿਹੜੇ ਇਨਸਾਫ ਚਾਹੁੰਦੀਆਂ ਪਾਰਟੀਆਂ ਨੇ, ਉਹਨਾਂ ਦੇ ਕੋਈ ਵੀ ਰਾਜਨੀਤਿਕ ਵਿਚਾਰ ਹੋ ਸਕਦੇ ਨੇ, ਪਰ ਧੱਕੇ ਨੂੰ ਧੱਕਾ ਕਹਿਣਾ ਹਰ ਇੱਕ ਇਨਸਾਨੀ ਫਰਜ਼ ਹੈ। ਸੋ ਕੱਲ੍ਹ ਨੂੰ ਉਹਦੇ ਇਕੱਠ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਤੇ ਅਸੀਂ ਇਹ ਵੀ ਐਲਾਨ ਕਰਦੇ ਹਾਂ ਕਿ ਜੋ ਵੀ ਜਿੱਡਾ ਵੱਡਾ ਸੰਘਰਸ਼ ਸਾਨੂੰ ਲੜਨਾ ਪਵੇ, ਅਸੀਂ ਉਸ ਧੱਕੇਸ਼ਾਹੀ ਦੇ ਖਿਲਾਫ ਆਪਦੀ ਆਵਾਜ਼ ਬੁਲੰਦ ਕਰਦੇ ਰਹਾਂਗੇ। ਸੋ ਮਜ਼ਦੂਰ ਕਿਸਾਨ ਲੋਕ ਲਹਿਰ ਵੱਲੋਂ ਮੈਂ ਇਸ ਇਕੱਠ ਨੂੰ
ਸਿੱਧੂ ਤੇ ਪਰਚਾ ਦਰਜ ਕੀਤਾ ਗਿਆ, ਉਹ ਇੱਕ ਬਲਕਾਰ ਸਿੱਧੂ ਐਮਐਲਏ ਆ ਜਿਹੜਾ, ਉਹਦੇ ਵੱਲੋਂ ਗੰਦੀ ਸ਼ਬਦਾਵਲੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਵਾਸਤੇ ਵੀ ਬਹੁਤ ਮਾੜੀ ਗੱਲ ਆ ਵੀ ਉਹਨੇ ਬੋਲੀ ਆ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹੀ ਕਵਾਂਗੇ ਵੀ ਇਹੋ ਜਿਹੇ ਐਮਐਲਏ ਆ ਜਿਹੜੇ, ਉਹਨਾਂ ਨੂੰ ਅਹੁਦਿਆਂ ਤੋਂ ਬਰਖਾਸਤ ਕੀਤਾ ਜਾਵੇ ਤੇ ਤੁਰੰਤ ਜਿਹੜਾ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਕੱਲ੍ਹ ਨੂੰ ਜਿਹੜਾ ਤਿੰਨ ਤਰੀਕ ਨੂੰ ਬਹੁਤ ਵੱਡਾ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਅਸੀਂ ਮੁਕਤਸਰ ਸਾਹਿਬ ਤੋਂ ਐਲਾਨ ਕਰਦੇ ਹਾਂ।